Raja Da King ਦੀ ਮਾਂ ਨੇ ਖੋਲਤੇ ਪੁੱਤ ਦੇ ਰਾਜ, ਕਿਹੜੇ ਕਾਰਨਾਮੇ ਕਰਕੇ ਬਣਿਆ ਸੀ ਰਾਜਾ। ਅੱਜ ਅੰਮ੍ਰਿਤਸਰ ਵਿਖੇ ਕੀਤੀ ਗਈ ਇੱਕ ਪ੍ਰੈਸ ਕਾਨਫਰੰਸ 'ਚ Raja Da King ਦੀ ਮਾਂ ਨੇ ਸਾਰੇ ਹੀ ਉਸ ਦੇ ਭੇਦ ਖੋਲ੍ਹ ਦਿੱਤੇ ਅਤੇ ਉਸਨੇ ਦੱਸਿਆ ਕਿ ਕੀ ਕੀ ਕੁਝ ਕਰਕੇ ਇਹ ਰਾਜਾ ਬਣਿਆ ਸੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ Raja Da King ਦੀ ਮਾਂ ਨੇ।
ਮੈਂ ਸੁਮਨ ਤ੍ਰੇਹਨ ਹਾਂ। ਮੇਰੇ ਹਸਬੈਂਡ ਦੀ ਡੈਥ ਦੋ ਹਜ਼ਾਰ ਤੇਈ, ਇੱਕੀ ਜਨਵਰੀ ਦੋ ਹਜ਼ਾਰ ਤੇਈ ਨੂੰ ਹੋਈ ਸੀ ਅਤੇ ਰਕੇਸ਼ ਮੇਰੇ ਕੋਲ ਦੋ ਹਜ਼ਾਰ ਉੱਨੀ 'ਚੋਂ ਆਇਆ ਸੀ ਚੰਡੀਗੜ੍ਹ ਤੋਂ। ਚੰਡੀਗੜ੍ਹ ਤੋਂ ਆ ਗਿਆ ਅਤੇ ਅਸੀਂ ਮੈਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ ਅਤੇ ਉਹਨਾਂ ਨੂੰ। ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਅਤੇ ਦੋ ਹਜ਼ਾਰ ਇੱਕੀ 'ਚ ਇਹਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਆਪਣਾ ਜਲੰਧਰ ਦੇ ਅੱਗੇ, ਅਤੇ ਉੱਥੇ ਇਹ ਰਿਹਾ। ਆ ਕੇ ਆਉਂਦੇ ਉੱਥੇ ਰਿਹਾ ਤਿੰਨ ਮਹੀਨੇ। ਤਿੰਨ ਮਹੀਨੇ ਆ ਕੇ ਇਹਨੇ ਫਿਰ ਇਹਨਾਂ ਦੀ ਡੈਥ ਤੋਂ ਐਨ ਹੋ ਗਈ ਫਿਰ ਤੇਈ 'ਚ, ਅਤੇ ਇਹਨੇ ਫਿਰ ਨਸ਼ੇ ਸ਼ੁਰੂ ਕਰ ਦਿੱਤੇ ਅਤੇ ਨਸ਼ੇ ਸ਼ੁਰੂ ਕਰ ਦਿੱਤੇ ਅਤੇ ਫਿਰ ਉਹੀ ਹਰਕਤਾਂ, ਸਮਾਨ ਤੋੜਨਾ, ਗਾਲਾਂ ਕੱਢਣੀਆਂ, ਯੇ ਵੋ। ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫਿਰ ਇੱਕ ਵਾਰੀ ਦਾ ਨਸ਼ਾ ਛੁਡਾ ਦਈਏ ਅਤੇ ਇਹਨੂੰ ਸੈਂਟਰ ਭੇਜ ਦਈਏ। ਉੱਥੇ ਭੇਜਿਆ, ਉੱਥੋਂ ਆ ਆ ਗਿਆ। ਫਿਰ ਮੈਂ ਇਹਨੂੰ ਦਾਖਲ ਕਰਾਇਆ ਇੱਥੇ ਭਾਟੀਆ ਨਰਸਿੰਗ, ਭਾਟੀਆ ਨਿਊ ਸੈਕਟਰੀ ਸਾਈਕੈਟਰੀ। ਇਹ ਦੋ ਹਜ਼ਾਰ ਤੇਈ ਦੀ, ਦੋ ਹਜ਼ਾਰ ਤੇਈ ਜੂਨ ਦੀ ਹੈ ਨਾ, ਦੋ ਹਜ਼ਾਰ ਤੇਈ ਅਕਤੂਬਰ ਦੀ। ਉੱਥੇ ਸੱਤ ਦਿਨ ਰਿਹਾ। ਫਿਰ ਘਰ ਆ ਕੇ ਇਹਨੂੰ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਅਤੇ ਸਾਲ ਸਾਲ ਕੁ ਬਾਅਦ ਦਿੱਤੀਆਂ ਇਹਨੂੰ ਦਵਾਈਆਂ, ਠੀਕ ਰਿਹਾ। ਜਦੋਂ ਦੋ ਹਜ਼ਾਰ ਪੰਜੀ ਚੜ੍ਹਿਆ ਅਤੇ ਇਹਨੇ ਹੌਲੀ ਹੌਲੀ ਨਾ ਮਤਲਬ ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਰਾਜੇ ਤੂੰ ਕਿਉਂ ਇਸ ਤਰ੍ਹਾਂ ਬੇਟਾ ਬੋਲਣਾ, ਸਵਾ ਸਾਲ ਤੂੰ ਬੜਾ ਠੀਕ ਰਿਹਾ। ਨਹੀਂ ਮਾਮਾ, ਮੇਰੀ ਇਸ ਤਰ੍ਹਾਂ ਹੀ ਆਦਤ ਹੈ। ਮੈਂ ਕਿਹਾ ਅੱਛਾ। ਬਸ ਫਰਵਰੀ ਤੋਂ ਜੂੰ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਮੈਨੂੰ ਆਪਣਾ ਇੰਨੇ ਇੰਨਾ ਟੌਰਚਰ ਕਰਨਾ, ਦਿਨ ਚੜ੍ਹਨਾ ਚਾਰ ਪੰਜ ਵਜੇ ਮੈਨੂੰ ਉੱਠ ਉੱਠ, ਮੇਰੇ ਸਾਹਮਣੇ ਕੁਰਸੀ ਪਈ ਹੁੰਦੀ ਸੀ, ਉੱਥੇ ਬਹਿ ਜਾਂਦਾ ਸੀ ਅਤੇ ਆਪਣਾ ਟੌਰਚਰ, ਗਾਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ, ਇੰਨੀਆਂ ਕੁ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ। ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ ਅਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਉਹਦੇ ਕੋਲ ਇੰਨਾ ਕੁ ਡਰ ਗਈ ਸੀ, ਪਹਿਲੇ ਤਾਂ ਇਹਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ, ਕਿਸੇ ਦਾ। ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਣ ਲੱਗਦਾ ਸੀ ਮੈਂ ਮਰ ਹੀ ਜਾਣਾ। ਫਿਰ ਮੈਂ ਡਾਕਟਰ ਇੱਥੇ ਹੈਗਾ ਨਿਊਰੋ ਦਾ ਡਾਕਟਰ, ਡਾਕਟਰ ਮੈਨੂੰ ਨਾਂ ਭੁੱਲ, ਮੈਡੀਕਲ ਹੋਸਪਿਟਲ ਦੇ ਸਾਹਮਣੇ ਵਿਕਾਸ ਸ਼ਰਮਾ, ਉਹਨੂੰ ਦਿਖਾਇਆ।
ਡਾਕਟਰ ਵਿਕਾਸ
ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਅਤੇ ਰਤਨ ਸਿੰਘ ਚੌਂਕ ਡ- ਭਾਟੀਆ ਹੋਸ ਦਾ ਹਾਰਟ ਸਪੈਸ਼ਲਿਸਟ ਹੈ, ਉਹਨਾਂ ਨੂੰ ਦਿਖਾਇਆ ਅਤੇ ਉਹ ਕਹਿੰਦੇ, ਉਹਨਾਂ ਨੇ ਮੇਰੀ ਈ ਸੀ ਜੀ ਵੀ ਕੀਤੀ, ਉਹ ਵੀ ਕੀਤੀ। ਕਹਿੰਦੇ ਆਂਟੀ ਸੋਚਿਆ ਨਾ ਕਰੋ, ਦਿਮਾਗ 'ਤੇ ਪ੍ਰੈਸ਼ਰ ਹੈਗਾ ਤੁਹਾਡਾ। ਫਿਰ ਮੈਂ ਠੀਕ ਨਹੀਂ ਹੋਈ। ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਅਤੇ ਉਹਦੀਆਂ ਦਵਾਈਆਂ ਹੁਣ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ। ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸੀ ਖਾਧੀ। ਇੰਨੇ ਇੰਨੇ ਮੈਨੂੰ ਟੌਰਚਰ, ਇੰਨੀਆਂ ਇੰਨੀਆਂ ਗੰਦੀਆਂ ਗਾਲਾਂ, ਰੋਜ਼ ਥੁੱਕਾਂ ਪਾਉਣੀਆਂ, ਡੁੱਬ ਮਰ ਇਹ 'ਚ ਸਰੂਪ ਨਕਾ ਡੁੱਬ ਮਰ ਇਹਦੇ 'ਚ। ਮੈਂ ਕਿਹਾ ਅੱਛਾ ਕੋਈ ਗੱਲ ਨਹੀਂ। ਮੈਂ ਡਰ ਡਰ ਕੇ ਇਹਦੇ ਕੋਲ, ਜੇ ਮੇਰੇ ਘਰ ਕੋਈ ਮੇਰੇ ਪਰਿ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ, ਮੇਰੇ ਪੇਕਿਓਂ, ਮੇਰੀ ਨੂੰਹ, ਮੇਰਾ ਕੋਈ ਨਹੀਂ ਆਉਂਦਾ, ਸਿਰਫ ਰਾਘਵ ਆਇਆ ਇੱਕ ਦੋ ਵਾਰੀ। ਗਾਲਾਂ ਉਹਨੂੰ ਵੀ ਕਹਿਣਾ, ਹੈਲੋ, ਹਾਂ, ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਹਾ ਕਰ, ਉਹਨੂੰ ਗਾਲਾਂ ਕੱਢ ਕੱਢ ਕੇ, ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਹਾ ਗਾਲਾਂ, ਹੁਣ ਕਿਉਂ ਨਹੀਂ ਤੂੰ ਆ ਰਿਹਾ, ਆ ਬਚਾ ਹੁਣ ਆਪਣੀ ਮਾਂ ਨੂੰ। ਤੇ ਮੈਂ ਕਹਿਣਾ ਰਘੂ ਨਾ ਹੀ, ਇਹ ਬੜਾ ਤਾਕਤਵਰ ਹੈ, ਵੀ ਤੇਰੀਆਂ ਕਹਿੰਦਾ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੱਢ ਦੇਵਾਂਗਾ।
ਮਾਤਾ, ਰਾਘਵ ਕੌਣ ਸੀ?
ਮੇਰੇ ਰਾਘਵ ਮੇਰਾ ਛੋਟਾ ਬੇਟਾ ਚੰਡੀਗੜ੍ਹ ਰਹਿੰਦਾ। ਫਿਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਈ, ਮੈਂ ਇੰਨੀ ਦੁਖੀ ਹੋ ਗਈ, ਮੈਨੂੰ ਮੈਨੂੰ ਲੱਗੇ ਕਿ ਮੈਂ ਮਰ ਹੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ। ਤੇ ਫਿਰ ਇਹਨੇ ਰੋਜ਼ ਸਵੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ, ਚੱਲ ਚੱਲ ਉੱਠ ਉੱਠ, ਤੂੰ ਇਹ ਸਾਈਨ ਕਰਨੇ ਕਿ ਨਹੀਂ ਕਰਨੇ? ਮੈਂ ਉਹਦਾ ਮੂੰਹ ਦੇਖਣਾ, ਮੈਂ ਕਹਿੰਦਾ ਇਹਨੇ ਇਹਨੇ ਚੁੱਕ ਕੇ ਐਲ ਸੀ ਡੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ, ਤਿੰਨਾਂ ਕਮਰਿਆਂ ਦੀਆਂ।
ਮਾਤਾ ਜੀ, ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ ਤੋਂ?
ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਈ ਉਹਦੇ ਚੋਂ ਪੈਸਾ ਲੈਣਾ ਹੈ, ਬੈਂਕ ਚੋਂ ਪੈਸਾ ਲੈਣਾ।
ਕਿੰਨੇ ਚੈੱਕ ਦੇ ਉੱਪਰ ਤੁਸੀਂ ਸਾਈਨ ਕੀਤੇ ਆ ਜੀ ਇਹਦੇ ਵਿੱਚ?
ਇਹਦੇ 'ਚ ਚਾਰ ਪੰਜ ਚੈੱਕ ਤੇ ਹੋਣਗੇ ਹੀ।
ਟੋਟਲ ਕਿੰਨੀ ਕੁ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀ ਹੈ ਰਾਜੇ ਨੇ?
ਮੇਰਾ ਖਿਆਲ ਹੈ ਉਸ ਤਰ੍ਹਾਂ ਤਾਂ ਇਹ ਕਾਫੀ ਲੈ ਕੇ ਜਾ ਚੁੱਕਾ। ਹੁਣ ਮੈਨੂੰ ਪਾਪਾ ਦੇ ਹੁੰਦੇ ਵੀ ਲਿੱਤੀ, ਪਾਪਾ ਤੇ ਬਾਅਦ ਤੋਂ ਵੀ ਲਿੱਤੀ ਇਹਨੇ। ਅਤੇ ਮੈਂ ਕਿਹਾ ਹੁਣ ਛੋਟੇ ਦਾ ਵੀ ਤਾਂ ਵਿੱਚ ਹਿੱਸਾ ਹੈਗਾ, ਪਹਿਲੇ ਉਹਨੂੰ ਵੀ ਤਾਂ ਦੇ ਦਈਏ ਨਾ। ਤੂੰ ਸਾਈਨ ਕਰਾਉਣਾ ਜੋ ਵੀ ਹੈ, ਜਿਹੜੀ ਵੀ ਤੂੰ ਲੈਣਾ ਚੀਜ਼, ਉਹ ਛੋਟੇ ਨੂੰ ਵੀ ਤਾਂ ਦੇਣੀ ਆ ਨਾ ਉਨੀ। ਅਤੇ ਉਹਨੂੰ ਸੀਗਾ ਮੈਂ ਸਭ ਕੁਛ ਮੈਂ ਹੀ ਹੜੱਪ ਕਰ ਲਵਾਂ। ਅਤੇ ਮੈਂ ਕਿਹਾ ਇਸ ਤਰ੍ਹਾਂ ਨਹੀਂ, ਜਿਹੜਾ ਮੈਨੂੰ ਡਰਾ ਡਰਾ ਕੇ, ਧਮਕਾ ਧਮਕਾ ਕੇ ਇਹ ਕੰਮ ਕਰਨਾ ਤੂੰ, ਤੇ ਮੈਂ ਇਹਦੀ ਸ਼ਕਲ ਦੇਖਣੀ, ਇਹਦੀਆਂ ਅੱਖਾਂ ਦੇਖਣੀਆਂ, ਮੈਂ ਕਹਿੰਦਾ ਹਾਂ ਹਾਂ ਕਰਨਾ। ਜੇ ਨਾ ਕਰਦੀ ਸੀ ਚੁੱਕ ਚੁੱਕ ਕੇ ਚੀਜ਼ਾਂ ਟੇਬਲ ਦੀਆਂ, ਡਾਈਨਿੰਗ ਟੇਬਲ ਦੀਆਂ, ਮੇਰੀਆਂ ਕੁਰਸੀਆਂ ਕੀ, ਸ਼ੀਸ਼ੇ ਕੀ, ਸ਼ੀਸ਼ੇ ਦੀਆਂ ਟੇਬਲਾਂ ਕੀ, ਫਰਿੱਜ ਕੀ, ਇਹਨੇ ਸਾਰਾ ਕੁਛ ਭੰਨ ਸੁੱਟ ਸੁੱਟਿਆ।
ਤਾਂ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਉੱਪਰ ਕੋਈ ਸ਼ਿਕਾਇਤ ਦਿੱਤੀ ਗਈ ਹੈ ਇਸ ਮਾਮਲੇ ਦੇ ਵਿੱਚ?
ਹਾਂਜੀ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਆਪਣੇ ਬੇਟੇ ਦੇ ਉੱਪਰ?
ਨਹੀਂ, ਮੈਂ ਅਪ੍ਰੈਲ 'ਚ ਅਪ੍ਰੈਲ 'ਚ ਵੀ ਇਹਨੇ ਮੈਨੂੰ ਬਹੁਤ ਤੰਗ ਕੀਤਾ ਸੀਗਾ, ਅਤੇ ਉਦੋਂ ਮੈਂ ਤਾਂ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਉੱਥੇ ਆਰ ਬੀ ਸਟੇਟ।
ਪ੍ਰਸ਼ਾਸਨ ਨੂੰ ਕੋਈ?
ਉੱਥੋਂ ਮੈਂ ਆਈ ਹਾਂ ਵੀਹ ਤਰੀਕ ਨੂੰ। ਸੋਲਾਂ ਤਰੀਕ ਨੂੰ ਮਜੀਠਾ ਰੋਡ ਜਿਹੜੀ ਉਹ ਹੈ ਨਾ ਚੌਂਕੀ, ਉੱਥੇ ਦਿੱਤੀ ਸੀ। ਕਿਸੇ ਪੁਲਿਸ ਵਾਲੇ ਨੇ ਸਾਡਾ ਸਾਥ ਨਹੀਂ ਦਿੱਤਾ। ਦੋ ਆਏ ਸੀ, ਉਸੇ ਵੇਲੇ ਚਲੇ ਗਏ ਵਾਪਸ ਕਿ ਇਹ ਤਾਂ ਇਹਨਾਂ ਦੇ ਘਰ ਦਾ ਮਾਮਲਾ, ਅਸੀਂ ਕੀ ਕਰਨਾ, ਚਲੋ ਅਸੀਂ ਚੱਲੀਏ। ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ, ਇਹ ਕੋਈ ਮੈਂਟਲੀ ਡਿਸਟਰਬ ਹੈ ਜੀ?
ਹਾਂਜੀ।
ਮੈਂਟਲੀ ਡਿਸਟਰਬ ਹੈ?
ਨਹੀਂ ਸਰ, ਇਹਦੀਆਂ ਦਵਾਈਆਂ ਦਵਾਈਆਂ ਚੱਲੀਆਂ, ਵਿੱਚ ਮੈਂਟਲੀ ਥੋੜ੍ਹਾ ਡਿਸਟਰਬ ਹੋਏਗਾ ਹੀ ਥੋੜ੍ਹਾ ਬਹੁਤਾ, ਇੰਨਾ ਬੰਦਾ ਮਤਲਬ ਨਹੀਂ ਕਰ ਸਕਦਾ ਮੈਂਟਲੀ ਡਿਸਟਰਬ। ਇਹਦੀਆਂ ਦਵਾਈਆਂ ਜੋ ਚੱਲੀਆਂ ਨਸ਼ੇ ਦੀਆਂ, ਜਦੋਂ ਇਹਨੂੰ ਭਾਟੀਆ ਹੋਸਪਿਟਲ ਦਿਖਾਇਆ ਤੇ ਉਹ ਸਾਲ ਭਰ ਦਵਾਈਆਂ ਚੱਲੀਆਂ ਨੇ, ਫਿਰ ਕੁਛ ਤਾਂ ਇਫੈਕਟ ਆਉਂਦਾ ਹੀ ਆ ਨਾ ਬ੍ਰੇਨ 'ਚ।
ਪਰ ਉਹ ਕਹਿੰਦਾ ਮੈਂ ਮਾਤਾ ਰਾਣੀ ਦਾ ਉਪਾਸਕ ਹਾਂ, ਜੈ ਮਾਤਾ ਦੀ।
ਹਾਂ, ਜੈ ਮਾਤਾ ਦੀ, ਬਸ ਜੈ ਮਾਤਾ ਦੀ ਕਹੋ। ਜੇ ਸਾਡੇ ਕਮਰੇ 'ਚ ਨਾ ਟੀ ਵੀ ਆ, ਉਹ ਵੀ ਤੋੜ ਛੱਡਿਆ। ਅਸੀਂ ਫੋਨ ਵੀ ਨਹੀਂ, ਦੋਨੋਂ ਦਰਾਣੀ ਜਠਾਣੀਆਂ ਉਹ ਦੁਬਕ ਕੇ ਬੈਠੇ ਰਹਿੰਦੇ ਹਾਂ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ। ਸ਼ਾਮ ਨੂੰ ਇੰਨਾ ਹਜੂਮ ਲੱਗ ਜਾਂਦਾ ਜਿਸ ਤਰ੍ਹਾਂ ਕੋਈ ਧਰਮਸ਼ਾਲਾ ਹੁੰਦੀ ਹੈ। ਮੇਰਾ ਘਰ ਮੇਰਾ ਘਰ ਘਰ ਨਹੀਂ ਰਿਹਾ। ਸਭ ਕੁਛ ਉੱਥੇ ਸੌ ਡੇਢ ਸੌ ਬੰਦਾ, ਕੋਈ ਲੋਬੀ 'ਚ ਬੈਠਾ ਦਾ, ਕੋਈ ਮੇਰੇ ਡਰਾਇੰਗ ਰੂਮ 'ਚ ਬੈਠਾ ਦਾ, ਕੋਈ ਕਿਤੇ। ਅਸੀਂ ਦੋਨੋਂ ਦਾ ਇੱਕ ਕਮਰੇ 'ਚ ਦੁਬਕ ਕੇ ਬੈਠੇ ਰਹਿੰਦੇ ਹਾਂ। ਮੋਬਾਈਲ ਵੀ ਨਹੀਂ ਚਲਾਉਣਾ, ਕੋਈ ਰੀਲਸ ਵੀ ਨਹੀਂ ਦੇਖਣੀ, ਮੇਰੇ ਜੈ ਮਾਤਾ ਦਾ ਗਰੁੱਪ ਦੇਖੋ। ਅਤੇ ਇੰਨੇ ਉਹਨਾਂ ਦੇ ਵੱਡੇ ਮੇਰੇ ਜਠਾਣੀ ਹੈ ਅਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ।
ਤੇ ਉਹਨਾਂ ਨੂੰ ਵੀ ਇਹਨੇ ਗਾਲਾਂ ਕੱਢੀਆਂ, ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ। ਉਹਨੂੰ ਕਹਿੰਦੇ ਸੀ ਜੈ ਮਾਤਾ ਦੀ ਬੋਲੋ ਤੁਸੀਂ, ਤੁਹਾਡੇ ਜਿਹੜੇ ਗੁਰੂ ਹੈਗੇ ਆ, ਉਹਨਾਂ ਨੂੰ ਗਾਲਾਂ ਗੁਲਾਂ ਕੱਢੀਆਂ ਇਹਨਾਂ ਨੇ ਉਹਨਾਂ ਦੇ।
ਜਿਵੇਂ ਅ, ਘਰ ਦੇ ਵਿੱਚ ਸਮਾਨ ਦੀ ਤੋੜ ਤੋੜ ਭੰਨ ਕੀਤੀ, ਤੁਹਾਡੇ ਨਾਲ ਵੀ ਕਦੀ ਕੁੱਟਮਾਰ ਹੋਈ ਹੈ?
ਮੈਂ ਮ- ਠੁੱਡ ਮਾਰਦਾ ਸੀਗਾ ਇਸ ਤਰ੍ਹਾਂ ਕਿ ਬਈ ਉੱਠ ਉੱਠ, ਸਵੇਰੇ ਉੱਠ, ਤੇ ਮੁੱਕਾ ਮਾਰੇ ਇੱਕ ਵਾਰੀ। ਮੈਂ ਕਿਹਾ ਤੇ ਮੈਂ ਚੱਲੀ ਹਾਂ ਦਿਖਾਣ, ਮੇਰੇ ਨੀਲ ਪੈ ਗਿਆ, ਇਹ ਮਤਲਬ ਮੇਰੇ ਬਾਂਹ ਦਰਦ। ਕਹਿੰਦਾ ਜਾ ਜਾ, ਸਾਰੀ ਪੁਲਿਸ ਮੇਰੇ ਮੈਂ ਖਰੀਦੀ ਹੋਈ ਆ। ਮੈਂ
ਮਤਲਬ ਉਹ ਕਹਿੰਦਾ ਵੀ ਮੇਰੇ ਕੋਲ ਧੱਕੇ ਨਾਲ ਪਾਵਰ ਅਟਾਰਨੀ ਸਾਈਨ ਕਰਾਏ, ਉਹਦੇ
ਨਹੀਂ ਮ- ਨਹੀਂ ਭਾਜੀ, ਮੇਰੇ ਤੇ ਆਦਮੀ ਦੀ ਡੈਥ ਹੋਈ, ਮੈਂ ਤਾਂ ਆਪਣੇ ਆਪ 'ਚ ਹੀ ਨਹੀਂ ਸੀਗੀ। ਮੈਨੂੰ ਇਹ ਦੋ ਪਹਿਲੇ ਇਹਨਾਂ ਕੋਲ ਮੇਰੀ ਪਾਵਰ ਆਫ ਅਟਰਨੀ ਸੀ ਮੇਰੇ ਹਸਬੈਂਡ ਦੇ ਨਾਂ ਤੇ, ਕਿਉਂਕਿ ਬੱਚੇ ਚੰਡੀਗੜ੍ਹ ਰਹਿੰਦੇ ਸੀ। ਉਹ ਕਹਿੰਦੇ ਸੀ ਮੈਂ ਕੋਈ ਵੀ ਜਗ੍ਹਾ ਵੇਚਣੀ ਹੁੰਦੀ ਆ ਜਾਂ ਲੈਣੀ ਹੁੰਦੀ ਆ ਤੇ ਤੂੰ- ਇਹ ਲੈ ਲੈਂਦੇ ਸੀ ਆਪਣੇ। ਐਸੇ ਇਹਨਾਂ ਦੋਨਾਂ ਬੱਚਿਆਂ ਨੇ ਨਾ ਮਾਰ ਅ, ਫਰਵਰੀ ਵਿੱਚ ਨਾ ਫਰਵਰੀ ਵਿੱਚ ਹਾਂ, ਮੇਰੇ ਛੋਟੇ ਬੇਟੇ ਦੇ ਵੱਡੇ ਨੇ ਬੇਟੇ ਨੇ ਕਿਹਾ ਪਹਿਲੇ ਪਾਪਾ ਦੇ ਨਾਂ ਸੀ, ਹੁਣ ਅ, ਮੰਮੀ ਦੇ ਨਾਂ ਕਰ ਦਈਏ ਤੇ ਚਲੋ ਤੇ ਕਰ ਦਿੱਤੀ। ਮੈਂ ਤੇ ਆਪਣੇ ਆਪ 'ਚ ਨਹੀਂ ਸੀ, ਆਪੇ ਮੈਨੂੰ ਕੋਰਟ 'ਚ ਲੈ ਕੇ ਗਏ, ਆਪੇ ਮੇਰੇ ਕੋਲ, ਆਪੇ ਇਹਨਾਂ ਦੋਨਾਂ ਨੇ ਸਾਈਨ ਕੀਤੇ, ਸਭ ਕੁਝ ਆਪੇ ਕੀਤਾ। ਮੈਂ ਤੇ ਕੁਛ ਇਹਨਾਂ ਕੋਲ ਜ਼ਬਰਦਸਤੀ ਨਹੀਂ ਕਰਾਇਆ।
ਜਿਹੜੀ ਜਗ੍ਹਾ ਇਹ ਰਹਿ ਰਿਹਾ ਉਹ ਅਹ, ਤੁਹਾਡੇ ਨਾਮ ਤੇ ਆ?
ਉਹ ਚਾਰਾਂ ਦੇ ਨਾਮ ਤੇ ਹੈ ਸਾਡੇ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਇਹ ਇਹਦਾ ਰਵੱਈਆ ਇਹਨਾਂ ਦਿਨਾਂ 'ਚ ਚੇਂਜ ਹੋ ਗਿਆ, ਇਹਦਾ ਕਾਰਨ ਕੀ ਹੈ? ਕਿਆ ਉਹ ਇਹ
ਸਰ, ਉਹ ਉਹ- ਉਹ ਇਹੋ ਹੀ ਕਹਿੰਦਾ ਰਹਿੰਦਾ, ਮੇਰੇ ਗੁਰੂ ਜੀ का फरमान है, जय माता दी, मेरे गुरु जी का ये कहते हैं, मेरे गुरु जी वो कहते हैं।
ਗੁਰੂ ਜੀ ਕੌਣ ਹੈ? ਕਦੇ ਮਿਲੇ?
ਸਾਨੂੰ ਤੇ ਅਰੇ ਹਮ ਕਭੀ ਹਮ ਨਹੀਂ ਮਿਲੇ।
ਕਦੇ ਮਿਲੇ ਤੁਸੀਂ?
ਹਮ ਤੇ ਕਹਤੇ ਸਾਨੂੰ ਵਿਖਾ। ਕਹਿੰਦਾ ਲੈ, ਉਹਨਾਂ ਨੇ ਤਾਂ ਮੇਰੇ ਕੇਕ ਕੱਟਣ ਆਣਾ ਹੈ, ਮੇਰੇ ਬਰਥਡੇ ਦਾ ਮੇਰਾ ਕੇਕ ਕੱਟਣ ਆਣਾ ਮੇਰੇ ਗੁਰੂ ਜੀ ਨੇ। ਮੈਨੂੰ ਤੇ ਦੇਖੋ ਕਿ ਮੈਂ ਇੱਕ ਬੇਵਾ।
ਮਾਤਾ ਜੀ, ਕਹਿੰਦਾ ਚਾਰ ਦਸੰਬਰ ਨੂੰ ਮੇਰੇ ਗੁਰੂ ਜੀ ਆ ਰਹੇ, ਚਾਰ ਦਸੰਬਰ ਨੂੰ ਇਹਦਾ
ਪੱਚੀ ਪੱਚੀ ਦਸੰਬਰ।
ਇਹਦਾ ਪੰਜੀ ਦਸੰਬਰ ਨੂੰ ਬਰਥਡੇ ਹੁੰਦਾ ਹੈ।
ਉਹਦਾ ਜਨਮ ਦਿਨ ਹੁੰਦਾ।
ਹਾਂਜੀ ਹਾਂਜੀ।
ਇਹ ਗੁਰੂ ਜੀ ਕਿਤੇ ਆਪਣੇ ਆਪ ਨੂੰ ਤੇ ਨਹੀਂ ਕਹਾਉਂਦਾ ਇਹ?
ਨਹੀਂ, ਬਸ ਇਹੋ ਹੀ ਕਹਿੰਦਾ ਰਹਿੰਦਾ ਮੇਰੇ ਗੁਰੂ ਜੀ।
ਅਮਰੀਕਾ ਕਨੈਕਸ਼ਨ ਕੀ ਹੈ ਜੀ? ਅਮਰੀਕਾ ਕਨੈਕਸ਼ਨ?
ਅਮਰੀਕਾ ਵੀ ਗਿਆ ਹੈ।
ਕਨੈਕਸ਼ਨ ਇਹਦਾ?
ਅਮਰੀਕਾ ਤੇ ਅੱਜ ਤੱਕ ਨਹੀਂ ਕਦੀ ਗਿਆ।
ਫਿਰ ਇਹਨੇ ਐਡਰੈਸ ਦਿੱਤਾ ਹੋਇਆ ਆਪਣੇ ਕਾਰਡਾਂ ਦੇ ਉੱਪਰ।
ਕੀ ਪਤਾ ਸਾਨੂੰ ਜੀ, ਮੈਂ ਤੇ ਨਾ ਕੋਈ ਕੀ ਪਤਾ।
ਜਿਹੜੀ ਬੇਟੀ ਕਹਿੰਦੇ
ਕਹਿੰਦਾ ਮੈਨੂੰ ਗੁਰੂ ਗੱਦੀ ਮਿਲ ਜਾਣੀ ਹੈ, ਮੇਰੇ ਕੋਲ ਇੰਨੇ ਬਿਟਕੋਇਨ ਆ। ਕੋਈ ਨਹੀਂ, ਇਹਦੀ ਮੈਨੂੰ ਲੱਗਦਾ ਇਹਦੀ ਇਮੇਜਿਨੇਸ਼ਨ ਹੈ।
ਮਾਤਾ ਜੀ, ਜਿਹੜੀ ਜੀਐਮਡੀ ਗਰੁੱਪ ਦੀ ਗੱਲ ਹੁੰਦੀ ਹੈ,
ਇਮੇਜਿਨੇਸ਼ਨ ਮਤਲਬ?
ਮਤਲਬ ਇਹਦੇ ਦਿਮਾਗ ਦੇ ਆਪਣੇ ਵਿਚਾਰ ਹੈ ਨਾ।
ਅੱਛਾ, ਕਹਾਣੀ।
ਬਿਟਕੋਇਨ ਦਾ, ਕਿਉਂਕਿ ਹਰ ਵੇਲੇ ਬਿਟਕੋਇਨ ਦੀ
ਸਰ, ਮੈਨੂੰ ਕੁਝ ਨਹੀਂ ਪਤਾ ਬਿਟਕੋਇਨ ਹੁੰਦੇ ਕੀ ਹੈ।
ਮੈਂ ਤੁਹਾਡੇ ਹਸਬੰਡ ਨੇ ਬਿਟਕੋਇਨ ਕਿਤੇ ਖਰੀਦੇ ਸੀ ਕਿਤੇ?
ਕਦੀ ਵੀ ਨਹੀਂ, ਕਦੀ ਵੀ ਨਹੀਂ। ਉਹ ਤੇ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ, ਉਹਨਾਂ ਨੂੰ ਹੈਗਾ ਹੀ ਨਹੀਂ ਸੀ ਕਿ ਕਦੀ ਮੈਂ ਸ਼ੇਅਰ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਝ ਕਰਾਂ। ਉਹਨਾਂ ਨੇ ਕਦੀ ਨਹੀਂ ਕੁਝ ਕੀਤਾ।
ਉਹਨਾਂ ਕੋਲ ਉਹਨਾਂ ਦੀ ਪ੍ਰਾਪਰਟੀ ਇਹਦੇ ਕੋਲ ਹੈ ਸਾਰੀ?
ਹਾਂਜੀ।
ਮੈਰਿਡ?
ਹਾਂਜੀ, ਮੈਰਿਡ ਹੈ। ਵਾਈਫ ਵੀ ਇਹਦੀ ਚਲੀ ਗਈ ਦੀ ਹੈ। ਇਹਦਾ ਵਿਆਹ ਹੋਇਆ ਸੀ ਦੋ ਹਜ਼ਾਰ ਦਸ ਵਿੱਚ।
ਇਹਦੀ ਕੋਈ ਬੇਟੀ ਹੈਗੀ ਹੈ?
ਇੱਕ ਬੇਟੀ ਗਈ ਹੈ।
ਕਿਉਂਕਿ ਜਿੱਦਾਂ ਕਿ ਇਹ ਲੋਕਾਂ ਨੂੰ ਸ਼ਰਾਪ ਦਿੰਦਾ ਰਹਿੰਦਾ ਕਿ ਮੈਂ ਤੁਹਾਨੂੰ ਸ਼ਰਾਪ ਦੇਣਾ, ਤੁਹਾਡੇ ਘਰ ਬੇਟੀ ਹੋਵੇ, ਤੇ ਹੁਣ ਇਹ ਉਹਦੀ ਥੋੜੇ ਦਿਨ ਪਹਿਲੇ ਹੀ, ਹੁਣੇ ਅ, ਮੇਰੇ ਕੋਲ ਹੈਗੀ ਆ, ਪ੍ਰੂਫ ਹੈ ਮੇਰੇ ਕੋਲ, ਉਹ ਕਹਿੰਦਾ ਵੇ ਕਿ ਮੈਂ ਆਪਣੀ ਬੇਟੀ ਦੇ ਟੁਕੜੇ ਟੁਕੜੇ ਕਰ ਦਿੱਤੇ ਸੀ, ਛੋਟੇ ਛੋਟੇ ਟੁਕੜੇ। ਤੇ ਇਹਦੇ ਕੋਲ ਆਪ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਪ ਦੇਣ ਡਿਆ ਕਿ ਤੁਹਾਡੇ ਘਰ ਬੇਟੀ
ਅਰੇ ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ ਆ। ਬੇਟੀ ਹੈਗੀ ਹੈ ਇੱਕ, ਦਸ ਸਾਲ ਦੀ ਹੈ।
ਵਾਈਫ ਛੱਡ ਕੇ ਗਈ, ਕਾਰ
ਵਾਈਫ ਛੱਡ, ਬਸ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਸੀ। ਉਹਦੇ ਵੀ ਸਾਰਾ ਕੁਝ ਖਾ ਪੀ ਗਿਆ ਉਹਦਾ ਵੀ ਸਾਰੇ। ਉਹ ਬੜੇ ਅੱਛੇ ਘਰ ਦੀ ਸੀ, ਇੰਗਲੈਂਡ ਦੀ ਸੀਗੀ ਉਹ, ਲੇਕਿਨ ਹੈਗੀ ਇੰਡੀਅਨ ਹੀ ਸੀ।
ਮਾਤਾ ਜੀ, ਮਾਤਾ ਜੀ, ਇੱਕ ਇੱਕ
ਕੀ ਮਸਲਾ ਹੈ? ਕੱਲ ਰਾਤ ਕੀ
ਤੁਹਾਡੀ ਜਿਹੜੀ ਜ਼ਮੀਨ ਜਾਇਦਾਦ ਦਾ ਹੱਕ ਉਹਦੇ ਉਹ ਖੋਹਣਾ ਚਾਹੁੰਦਾ ਤੁਹਾਡੇ ਕੋਲੋਂ, ਤੁਹਾਡਾ ਤੁਹਾਡੇ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ ਹੈ?
ਨਹੀਂ, ਉਹ ਉਹ ਹਾਂ ਕਹਿੰਦਾ ਮੈਨੂੰ ਦੇ- ਮੈਂ ਦੇ ਦੇ ਮੈਨੂੰ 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 ਆਪਣੇ ਜਾ- ਮਤਲਬ ਮੇਰੇ ਹਿੱਸੇ ਦਿਓ ਤੇ ਬਾਕੀ ਮੈਂ ਕਿਹਾ ਮੈਂ ਤੇ ਉਹਨੂੰ ਛੋਟੇ ਨੂੰ ਵੀ ਤੇ ਦੇਣਾ ਨਾ, ਤੁਸੀਂ ਆਪਸ 'ਚ ਆਰਾਮ ਨਾਲ ਲਵੋ। ਉਹ ਹੈਗਾ ਉਹਨੂੰ ਹੈਗਾ ਮੈਨੂੰ ਇੱਕ ਵਾਰੀ ਮੈਂ ਹੜਪ ਲਵਾਂ ਬਸ।
ਮਾਤਾ ਜੀ ਕਹਿੰਦੇ ਮੈਂ ਅਮਰੀਕਾ ਰਹਿ ਕੇ ਆਇਆ, ਅਮਰੀਕਾ ਇਹਨਾਂ ਦਾ
ਅਰੇ ਜ਼ਿੰਦਗੀ 'ਚ ਨਹੀਂ ਗਿਆ ਕਦੀ ਅਮਰੀਕਾ।
ਮਾਤਾ ਜੀ, ਇਹ ਰਾਤ ਮਸਲਾ ਆਇਆ, ਉਹ ਕੀ ਹੋਇਆ ਸੀ, ਕਦੋਂ ਪਹੁੰਚਿਆ ਤੁਹਾਡੇ ਕੋਲ?
ਰਾਤੀ ਹਾਂ, ਰਾਤੀ ਅਸੀਂ ਨਾ ਇਹ ਰਾਤ ਦੀ ਇਹਦਾ ਮਾਫੀਨਾਮਾ ਹੈਗਾ। ਰਾਤੀ ਇਹ ਅ, ਅਸੀਂ ਸਾਰੇ ਬੈਠੇ ਹੋਏ ਸੀ ਆਪਣੇ ਮੇਰੇ
ਮਾਤਾ ਜੀ, ਇੱਦਾਂ ਦਿਖਾ ਦਿਓ ਹੱਥ।
ਹੱਥ ਫੜ ਕੇ ਦਿਖਾ ਦਿਓ।
ਸਾਰਿਆਂ ਨੂੰ ਦਿਖਾ ਦਿਓ।
ਰਾਤੀ ਕੀ ਹੋਇਆ ਜੀ, ਆ ਦੱਸੋ।
ਰਾਤੀ ਦੱਸਣੀ ਆ ਮੈਂ। ਰਾਤੀ ਹਮ ਅਸੀਂ ਨਾ ਆਪਣੇ ਮੈਂ ਮਾਇਕੇ ਆ ਤੇ ਮਾਇਕੇ ਤੋਂ ਨਾ ਮੈਂ ਇਹ ਦੱਸਣੀ ਆ ਤੁਹਾਨੂੰ।
ਇਹਦੇ ਨਾਲ ਕਿੰਨੇ ਸ਼ਖਸ ਸੀਗੇ?
ਮਾਇਕੇ ਅਸੀਂ ਦ- ਸਾਡੇ ਕੁ ਦ- ਖਾਣਾ ਖੁਣਾ ਅਸੀਂ ਖਾ ਹੀ ਰਹੇ ਸੀਗੇ ਤੇ ਦਰਵਾਜ਼ਾ ਬੰਦ ਸੀ ਤੇ ਐਨ ਦਰਵਾਜ਼ਾ ਖੋਲ੍ਹੇ ਇੱਕਦਮ ਅੰਦਰ ਤੇ ਦੋ ਨਾਲ ਉਹ ਇਹਦੇ ਗਨਮੈਨ ਪਿੱਛੇ ਨਾਲ ਹੀ ਖੜੇ ਆ ਇਹਦੇ, ਤੇ ਆਓ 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 ਆਓ। ਉਹ ਕਹਿੰਦੇ ਆਪਣਾ ਤੁਸੀਂ ਕਿਸ ਤਰ੍ਹਾਂ ਆਏ ਹੋ, ਕਿਸ ਤਰ੍ਹਾਂ ਨਹੀਂ। ਅਸੀਂ ਅ- ਇਹਨੇ ਗਨਮੈਨ ਦੀ ਉਹ ਲਿੱਤੀ ਪਿਸਟਲ ਤੇ ਮੈਂ ਅਸੀਂ ਕਿਹਾ ਸਾਰੇ ਅਸੀਂ ਡਰ ਗਏ। ਸਾਰਿਆਂ ਨੇ ਅ, ਕਿਹਾ ਵੀ ਚਲੋ ਬਾਹਰ ਚਲੋ, ਤੁਸੀਂ ਇੱਥੇ ਕਿਸ ਤਰ੍ਹਾਂ ਬਿਨਾਂ ਇਜਾਜ਼ਤ ਤੋਂ ਸਾਡੇ ਘਰ ਆ ਗਏ ਹੋ? ਸਾਰੇ ਨੇ ਪੁੱਛਿਆ ਨੂੰ ਤੁਸੀਂ ਕਿਸ ਤਰ੍ਹਾਂ ਬਿਨਾਂ ਇਜਾਜ਼ਤ ਅੰਦਰ ਆ ਗਏ ਹੋ ਜਾਂ ਕਿਸ ਤਰ੍ਹਾਂ ਬਾਹਰ ਨਿਕਲੋ, ਬਾਹਰ ਨਿਕਲੋ। ਤੇ ਸਾਨੂੰ ਤੇ ਆਪਸ ਦਾ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੁਲੀ ਨਾ ਕੋਈ ਮਾਰ ਦੇਵੇ। ਫਿਰ ਬਾਹਰ ਜਾ ਕੇ ਇਹਨਾਂ ਦਾ ਆਪਸ 'ਚ ਹੋਇਆ, ਫਿਰ ਇਹਨੇ ਉੱਥੇ ਲੈ ਗਏ, ਪੁਲਿਸ ਆਈ, ਪੁਲਿਸ ਫਿਰ ਇਹਨਾਂ ਨੂੰ ਉੱਥੇ ਲੈ ਗਏ।
ਕਿਹਾ ਕੀ ਤੁਹਾਨੂੰ ਆ ਕੇ, ਕੀ ਕਿਹਾ?
ਮੈਨੂੰ ਆ ਕੇ ਇਹ ਕਿਹਾ ਕਿ ਬਸ ਉਹ ਤੁਸੀਂ ਦੁਪਹਿਰ ਸਾਈਨ ਨਹੀਂ ਨਾ ਕੀਤਾ ਤੇ ਸਾਈਨ ਕਰੋ, ਸਾਈਨ ਕਰੋ ਚੈੱਕਾਂ ਤੇ ਦਿਓ ਜਿਹੜੇ ਚੈੱਕ ਸਾਈਨ ਕਰਨੇ।
ਤੁਹਾਡਾ ਬੇਟਾ ਦੱਸ ਰਿਹਾ ਸੀਗਾ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਧਮਕੀ
ਕਿ ਬੰਦੂਕ ਦਿਖਾ ਕੇ।
ਬੰਦੂਕ, ਹਾਂਜੀ ਹਾਂਜੀ, ਉਹ ਵੀ ਕੀਤਾ ਇਹਨੇ। ਬੰਦੂਕ ਉਹਦੀ ਜੋ ਖੋਲੀ ਗਨਮੈਨ ਦੀ, ਹਾਂਜੀ, ਤੇ ਉਹਦੀ ਖੋਲ ਦੋ ਗਨਮੈਨ ਸੀ, ਇੱਕ ਪ੍ਰੈਸ ਰਿਪੋਰਟਰ ਸੀ, ਇੱਕ ਡਰਾਈਵਰ ਸੀ ਤੇ ਇੱਕ ਸਮਝੋ ਆਪ ਸੀ।
ਟੋਟਲ ਕਿੰਨੇ ਜਾਣੇ ਆਏ ਸੀ ਰਾਤੀ ਤੁਹਾਡੇ ਘਰ? ਕਿੱਥੋਂ ਦਾ ਮਸਲਾ ਹੈ? ਕਿੱਥੇ ਹੈ ਜੀ?
ਪ੍ਰੈਸ ਰਿਪੋਰਟਰ ਦਾ ਕੀ ਨਾਮ?
ਹਾਂਜੀ।
ਕਿੱਥੋਂ ਦਾ ਮਸਲਾ ਹੈ? ਕਿੱਥੇ ਹੋਇਆ ਸੀ?
ਇਹ ਅ, ਪਟੇਲ ਚੌਂਕ।
ਪ੍ਰੈਸ ਰਿਪੋਰਟਰ ਦਾ ਕੀ ਰੋਲ ਸੀ? ਉਹਨੇ ਵੀ ਕੁਝ ਕਿਹਾ ਤੁਹਾਨੂੰ?
ਪਟੇਲ ਅ, ਨਾ ਨਾ ਪਟੇ ਉਹ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਉਹ ਪ੍ਰੈਸ ਰਿਪੋਰਟਰ ਹੋਏਗਾ। ਉਹ ਤੇ ਮੈਂ ਕਈ ਵਾਰੀ ਘਰ ਦੇਖਿਆ, ਆਪਣੇ ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਉਹ ਕਈ ਵਾਰੀ ਅੰਦਰ ਬਾਹਰ ਜਾਓ ਤੇ ਉਹ ਹੁੰਦਾ ਸੀ ਉੱਥੇ। ਤੇ ਨਾਮ ਨਾਮ ਉਹਦਾ
ਮਾਤਾ ਜੀ, ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾਂ ਵੱਲੋਂ ਮੈਨੂੰ ਕੋਈ ਦਵਾਈਆਂ ਖਵਾਈ ਜਾਂਦੀਆਂ ਸੀ, ਜਿਸ ਕਰਕੇ ਮੈਂ ਡਿਪਰੈਸ਼ਨ
ਅਰੇ ਬੱਚੇ, ਮ- ਅਹ ਦਵਾਈਆਂ ਸਿਰਫ ਭਾਟੀਆ ਹਸਪੀਟਲ ਵਾਲਿਆਂ ਨੇ ਜਿਹੜੀਆਂ ਦਿੱਤੀਆਂ ਸੀ, ਉਹੀ ਇਹਨੂੰ ਖਵਾਉਂਦੀ ਸਾਂ ਮੈਂ, ਉਹੀ ਖਵਾਉਣੀਆਂ ਸੀ।
ਤੁਸੀਂ ਮਾਤਾ ਰਾਣੀ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਇਹ ਪੂਜਦਾ, ਜੈ ਮਾਤਾ ਦੀ, ਜੈ ਮਾਤਾ ਦੀ, ਕਿਹੜੀ ਮਾਤਾ ਰਾਣੀ ਨੂੰ ਪੂਜਦਾ? ਕੁਝ ਵਿਗ੍ਰਹਿ ਵਗੈਰਾ ਕਦੀ?
ਜੈ ਮਾਤਾ ਦੀ ਤੋਂ ਸ਼ੇ- ਮਾਤਾ ਸ਼ੇਰਾ ਮੈਨੂੰ ਤੇ ਇਹਦੇ ਕਮਰੇ 'ਚ ਕੀ ਪਤਾ ਇਹਦੀ ਕ- ਇਹਦੀ ਕੀ ਪਤਾ ਕਿਹੜੀ ਮਾਤਾ ਹੈਗੀ ਹੈ, ਲੇਕਿਨ ਮੈਂ ਇਹਦੇ ਕਮਰੇ 'ਚ ਕਦੀ ਅਜੇ ਤੱਕ ਪੈਰ ਨਹੀਂ ਪਾਇਆ।
ਸ਼ੇਰਨੀ ਵਾਲੀ ਮਾਤਾ ਜੀ ਕਹਿੰਦੇ।
ਮੈਨੂੰ ਮੈਨੂੰ ਕਹਿੰਦਾ ਜਿਹੜੀ ਤੂੰ ਚੀਜ਼ ਨੂੰ ਹੱਥ ਲਾਏਂਗੀ ਉਹ ਸ਼ੁੱਧ, ਉਹ ਸੁੱਟ ਦਿੰਦਾ ਸੀ ਬਾਹਰ।
ਪਰ ਮਾਤਾ ਜੀ, ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਹੈ, ਉਹਨੂੰ ਮਾਰਦਾ ਕੁੱਟਦਾ ਹੈ, ਪਰ ਦੂਜੇ ਭਗਵਾਨਾਂ ਮਾਤਾ ਨੂੰ ਮਾਰਦਾ।
ਹਾਂਜੀ, ਹਾਂਜੀ। ਬਸ ਇਹੋ ਹੀ ਨਾ, ਜੈ ਮਾਤਾ ਦੀ, ਜੈ ਮਾਤਾ ਦੀ।
ਬਾਹਰ ਲੋਕਾਂ ਦੇ ਪੈਰੀ ਹੱਥ ਲਾਉਂਦਾ।
ਹਾਂ, ਉਹ ਜ- ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਣ ਆਉਂਦੇ ਆ, ਜਿਹੜੇ ਪੂ- ਅਹ ਮਤਲਬ ਪੂੜੀਆਂ ਪਾੜੀਆਂ, ਉਹਨਾਂ ਦੇ ਤਾਂ ਸਭ ਦੇ ਪੈਰੀ ਹੱਥ ਲਾਉਂਦਾ ਤੇ ਮੈਨੂੰ ਤਾਂ ਡੈਣ ਡੈਣ ਕਹਿੰਦਾ। ਉਹ ਛੋਟੇ ਛੋਟੀਆਂ ਉਹ ਕੰਜਕਾਂ ਗਈਆਂ ਨਾ ਜਿਹੜੀਆਂ, ਉਹਨਾਂ ਕੋਲੋਂ ਕਹਿੰਦਾ, ਅਹ, ਮੈਂ ਕਿਹਾ ਤੂੰ ਕਾਕੇ, ਇੰਨੀ ਬੜੀ ਇੰਨੀ ਜ਼ੋਰ ਦੀ ਨਾ ਕਿਹਾ ਕਰ, ਚਾਰ ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਨੇ ਆ, ਤੂੰ ਮੂੰਹ ਚ ਕਿਹਾ ਕਰ। ਅ, ਕਹਿੰਦਾ ਜੋ ਮੇਰੇ ਕੋ ਮਾਤਾ ਰਾਣੀ ਕਾ ਨਾਮ ਨਹੀਂ ਲੈਣੇ ਦੇਤੇ, ਬੋਲੋ ਕੌਣ ਹੈ? ਬ- ਸਾਰੀ ਦੁਨੀਆ ਜਿਹੜੀ ਵੀ ਉੱਥੇ ਪੂਰੀ ਡੈਨ ਡੈਨ ਡੈਨ। ਉਹ ਮੇਰੇ ਕੋਲ ਵੀਡੀਓ ਵੀ ਹੈਗੀ ਸੀ, ਪਤਾ ਨਹੀਂ ਉਹ ਕਿਸ ਤਰ੍ਹਾਂ ਡਿਲੀਟ ਹੋ ਗਈ ਹੈ ਮੇਰੇ ਫੋਨ ਤੇ।
ਕੀ ਲੱਗਦਾ ਇਹ ਸਭ ਕਿਉਂ ਕਰਨਾ ਚਾਹੁੰਦਾ ਹੈ? ਇੰਨਾ ਪੈਸਾ?
ਅਬ ਇਹ ਫੇਮਸ ਹੋਣਾ ਚਾਹੁੰਦਾ ਹੈ ਬਸ, ਕਿ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ, ਲੇਕਿਨ ਚੰਡੀਗੜ੍ਹ ਤੋਂ ਚੰਡੀਗੜ੍ਹ, ਮੈਂ ਕਿਹੜਾ ਚੰਡੀਗੜ੍ਹ ਦੇ ਨਾਲ ਕਹਿੰਦਾ ਮੈਂ ਚੰਡੀਗੜ੍ਹ ਤੇ ਰਾਜ ਕੀਤਾ, ਰਾਜਾ ਸੀ ਮੈਂ ਚੰਡੀਗੜ੍ਹ ਦਾ।
ਰਾਜ ਕੀ ਕੀਤਾ ਉਹ ਦੱਸੋ। ਨਹੀਂ, ਕੀ ਰਾਜ ਕੀਤਾ?
ਤੇ ਮੈਂ ਕਿਹਾ ਆਇਆ ਤੇ ਤੂੰ ਤੂੰ ਭੁੱਖਾ ਹੋ ਕੇ ਸੀ ਦਸ ਹਜ਼ਾਰ ਰੁਪਈਆ ਤੇ ਮੈਂ ਰਕੇਸ਼ ਤ੍ਰੇਹਨ ਇਹਦਾ ਪੱਚੀ ਬਾਰਾਂ ਉੱਨੀ ਸੌ ਇਕਿਆਸੀ।
ਕੀ ਹੈ ਤੇ ਉਮਰ ਕਿੰਨੀ ਹੈ?
ਇਹਨੇ ਇੱਕ ਆਪਣਾ ਫੇਕ ਆਈਡੀ ਕਾਰਡ, ਆਧਾਰ ਕਾਰਡ ਬਣਾਇਆ, ਜਿਸ ਦੇ ਵਿੱਚ ਇਹਨੇ ਦੋ ਹਜ਼ਾਰ ਦਾ ਬਰਥ ਰੱਖਿਆ ਤੇ ਕਹਿੰਦਾ ਕਿ ਅ, ਮੈਂ ਮੇਰਾ ਵਿਆਹ ਹੋਣਾ, ਮੈਂ ਚਾਰ ਸਾਲ ਤੋਂ ਕੁੜੀ ਨੂੰ ਹੱਥ ਨਹੀਂ ਲਾਇਆ। ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ, ਪਰ ਦੂਸਰੇ ਪਾਸੇ ਇਹਦਾ ਵਿਆਹ ਵੀ ਹੋਇਆ ਹੋਇਆ ਜੀ।
ਇਹਦਾ ਵਿਆਹ ਦੋ ਹਜ਼ਾਰ ਦਸ ਚ ਹੋਇਆ ਸੀਗਾ, ਸੱਤ ਸਾਲ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਦੀ ਵਾਈਫ ਗਈ ਸੀ ਤੇ ਉਹ ਵੀ ਦੁਖੀ ਹੋ ਕੇ ਗਈ ਸੀ, ਕਿਉਂਕਿ ਐ ਉਹਦਾ ਵੀ ਖਾਂ- ਸਾਰਾ ਪੈਸਾ ਇਹਨੇ ਖਾ ਪੀ ਛੱਡਿਆ, ਉਹਦਾ ਵੀ ਸਾਰਾ ਪੈਸਾ।
ਭਾਰਤ ਚੋਂ ਬਾਹਰ ਕਿਤੇ ਗਿਆ ਹੈ ਕਿਤੇ ਵੀ?
ਕਦੇ ਨਹੀਂ ਗਿਆ ਕਹਿੰਦੇ।
ਕਿਤੇ ਨਹੀਂ ਗਿਆ, ਸਵਾ ਸਾਲ ਡੇਢ ਸਾਲ ਕਿਤੇ ਨਹੀਂ ਗਿਆ। ਇਹਦੀ ਫੈਮਿਲੀ ਚਲੀ ਗਈ ਹੈ।
ਫੈਮਿਲੀ ਕਿੱਥੇ ਰਹਿ ਰਹੀ ਹੈ?
ਹਾਂਜੀ।
ਕਿੰਗ ਨਾਮ ਕਿੱਥੋਂ ਆ ਗਿਆ?
ਇਹਨੇ ਆਪੇ ਬਣਾਇਆ ਦਾ, ਮੈਂ ਥੋੜਾ ਪਾਇਆ ਦਾ ਨਾਮ Raja Da King ਦਾ ਕਿੰਗ।
ਨਵਾਂ ਆਧਾਰ ਕਾਰਡ ਬਣਾਇਆ ਗਿਆ
ਪਰ ਜਿਸ ਤਰੀਕੇ ਮਾਤਾ ਜੀ ਇਹ ਭਗਵਾਨਾਂ ਦੀਆਂ ਬੇਅਦਬੀਆਂ ਕਰ ਰਿਹਾ ਹੈ, ਗਾਲਾਂ ਤੱਕ ਕੱਢ ਰਿਹਾ ਹੈ, ਸ਼ਬਦ ਮੰਦੇ ਬੋਲ
ਸਰ, ਉਹ ਤਾਂ ਘਰ ਵੀ ਬੋਲਦਾ ਉਹ ਅਹ, ਭਗਵਾਨ ਵਿਸ਼ਨੂੰ ਨੂੰ, ਭਗਵਾਨ ਅਹ, ਉਹਨਾਂ ਨੂੰ, ਸ਼ਿਵ ਜੀ ਨੂੰ, ਮੈਂ ਉਹਨਾਂ ਦਾ ਬੋਦਾ ਫੜ ਕੇ ਇਹ ਕਰਾਂਗਾ ਮੈਂ ਸਾਰਿਆਂ ਨੂੰ।
ਮੈਮ, ਇੱਕ ਇਹਦੀ-
ਹਾਂਜੀ, ਤੇ ਅਬ ਮੈਂ ਕਹਿੰਨੀ ਆ ਮਗਰੋਂ, ਹਾਏ ਭਗਵਾਨ ਜੀ ਮਾਫ ਕਰਨਾ ਇਹਨੂੰ, ਮਾਂ ਵਾ ਨਾ ਇੱਕ ਮਾਂ।
ਲੇਕਿਨ ਮਾਤਾ ਜੀ, ਜਿਹੜਾ ਇੱਕ ਨਵਾਂ ਆਧਾਰ ਕਾਰਡ ਬਣਾਇਆ ਗਿਆ ਦੋ ਹਜ਼ਾਰ ਸੱਤ ਦਾ, ਉਹਦੀ ਜਾਣਕਾਰੀ ਹੈਗੀ ਤੁਹਾਨੂੰ?
ਮੈਨੂੰ ਨਹੀਂ ਪਤਾ।
ਮਾਤਾ ਜੀ, ਤੁਹਾਨੂੰ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀਡੀਓ ਸਾਹਮਣੇ ਆਉਂਦੀਆਂ, ਮਨ ਨੂੰ ਕਿੰਨਾ ਕੁ ਦੁੱਖ ਹੁੰਦਾ?
ਮੈਨੂੰ ਨਹੀਂ ਪਤਾ। ਮੈਨੂੰ ਪਤਾ ਕੀ ਹੈ, ਮੈਂ ਬਹੁਤ ਮੈਂ ਹਾਂਜੀ, ਮੈਂ ਬੋ ਮੈਂ ਐਸੇ ਕਰਕੇ ਇਹਨੇ ਮਤਲਬ ਕਿ ਕਰਦੀ ਰਹੀ ਕਿ ਵੀ ਚੱਲ ਆ ਬੱਚਾ।
ਹੈ ਤੇ ਤੁਹਾਡਾ ਚਲੋ ਪੁੱਤਰ ਹੀ ਆ ਉਹ, ਜਿੱਦਾਂ
ਮੈਨੂੰ ਚਾਰ ਸਾਲ ਸੁੱਖ ਨਾਲ ਸੁੱਖ ਸੁੱਖ ਕੇ ਲਿੱਤਾ ਸੀ, ਨੰਗੇ ਪੈਰੀ ਮੈਂ ਮਾਤਾ ਤੇ ਗਈ ਸੀ ਇਹਨੂੰ ਲੈਣ ਵਾਸਤੇ। ਮੈਂ ਕਿਹਾ ਪਰ
ਅੱਛਾ ਅੱਛਾ ਮਾਤਾ ਜੀ, ਤੁਸੀਂ ਦਿਲ ਛੋਟਾ ਨਾ ਕਰੋ। ਮਾਤਾ ਜੀ, ਪਾਣੀ ਲੈ।
ਪਾਣੀ ਦੇ।
ਮੇਰੇ ਛੋਟੇ ਬੇਟੇ ਨੂੰ ਬੜੀਆਂ ਧਮਕੀਆਂ ਲਾਉਂਦਾ ਹੈ, ਬਹੁਤ ਧਮਕੀਆਂ ਨੂੰ ਲਾਉਂਦਾ ਹੈ। ਕਦੀ ਉਹਨੂੰ ਕਹਿੰਦਾ ਹੈ, ਕਹਿ ਕਹਿ ਤੂੰ ਤੇਰੇ ਪੁੱਤਰ ਨੂੰ ਛੋਟੇ ਨੂੰ ਲਕਵਾ ਹੋਇਆ। ਮੈਂ ਕਿਹਾ ਮੈਂ ਕਿਉਂ ਆਪਣੇ ਮੂੰਹ ਨੂੰ ਕਹਿਣਾ? ਮੈਂ ਆਪਣੇ ਮੂੰਹ ਚੋਂ ਨਾ ਤੈਨੂੰ ਕੁਝ ਕਹਿਣਾ, ਨਾ ਉਹਨੂੰ ਬਾਸੀਸ ਦੇਣੀ ਹੈ। ਮੈਂ ਕਿਸੇ ਨੂੰ ਬਾਸੀਸ ਨਹੀਂ ਦੇਣੀ। ਮੈਂ ਤੈਨੂੰ
ਪ੍ਰਸ਼ਾਸਨ ਕੋ
ਮਾਤਾ ਜੀ, ਜਿਹੜਾ ਇਹ ਕਹਿ ਰਿਹਾ ਕਿ ਮੇਰੇ ਕੋਲ ਪੰਜ ਸੌ ਕਰੋੜ ਰੁਪਏ ਤੋਂ ਉੱਤੇ ਪੈਸਾ ਹੈ, ਕਿਆ ਇਦਾਂ ਦੀ ਕੋਈ ਗੱਲਬਾਤ ਹੈ?
ਜੇ ਇਹਦੇ ਕੋਲ ਪੰਜ ਸੌ ਕਰੋੜ ਹੋਵੇ ਤੇ ਫਿਰ ਮੇਰੇ ਕੋਲ ਰਾਤੀ ਕਿਉਂ ਆਵੇ ਲੈਣ ਵਾਸਤੇ ਪੈਸੇ?
ਮਾਤਾ ਜੀ, ਇਹਦੀ ਇੱਕ ਵੀਡੀਓ ਜਿਹੜੀ ਹੈ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਉਹ ਬੜੀ ਮੰਮਾ ਜਿਹੜੇ ਨੇ ਉਹ ਕਹਿੰਦੇ ਪਏ ਕਿ
ਮਾਤਾ ਜੀ, ਆਖਰੀ ਸਵਾਲ ਆ।
ਹਾਂ।
ਸਾਰਾ ਪੈਸਾ ਜਿਹੜਾ ਹੈ ਉਹ ਰਾਜੇ ਦਾ ਹੈ ਤੇ ਉਹ H D F C ਦਾ ਜਿਹੜਾ
ਮੈਡਮ, ਮੇਰਾ-
ਉਹ ਕੌਣ ਹੈ? ਬੜੀ ਮੰਮਾ ਕੌਣ ਹੈ?
ਬੜੀ ਮੰਮਾ ਕੌਣ ਹੈ?
ਬੜੀ ਮਾਮਾ ਮੇਰੀ ਜਠਾਣੀ ਹੈ।
ਪਾਣੀ।
ਉਹ ਮੇਰੀ ਜਠਾਣੀ ਹੈ। ਉਹਨਾਂ ਦੇ ਹਸਬੈਂਡ ਦੀ ਡੈਥ ਉੱਨੀ ਸੌ ਨੱਬੇ ਚ ਹੋਈ ਸੀ। ਉਦੋਂ ਉਹਨਾਂ ਦੀਆਂ ਬੇਟੀਆਂ ਛੋਟੀਆਂ, ਉਦੋਂ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ, ਭਾਬੀ ਸਾਡੇ ਨਾਲ ਹੀ ਆ ਮਤਲਬ। ਤੇ ਫਿਰ ਮੇਰੇ ਹਸਬੈਂਡ ਨੇ ਪੜ੍ਹਾਇਆ ਲਿਖਾਇਆ, ਵਿਆਹ ਕੀਤੇ, ਸਭ ਕੁਝ ਕੀਤਾ ਤੇ ਹੁਣ ਉਹ ਇਸ ਵੇਲੇ ਘਰ ਹੈਗੇ ਆ ਤੇ ਉਹਨਾਂ ਨੂੰ ਜੋ ਪਰ ਉਹ- ਹਾਂ, ਪਰ ਉਹ ਉਹਨਾਂ ਨੂੰ ਜੋ ਉਹ ਕਹਿਣਗੇ, ਉਹ ਤੇ ਤੁਰ ਵੀ ਨਹੀਂ ਸਕਦੇ, ਉਹ ਤੇ ਬਾਥਰੂਮ ਵੀ ਵੋਕਰ ਨਾਲ ਜਾਂਦੇ, ਉਹਨਾਂ ਨੂੰ ਇੰਨੀ ਪ੍ਰੋਬਲਮ।
ਇਹਦੇ ਹੱਕ ਦੀ ਗੱਲ ਕਰ ਰਹੇ ਹੋ, ਤੁਹਾਡੇ ਖਿਲਾਫ ਬੋਲ ਰਹੇ ਆ।
ਹਾਂਜੀ, ਹਾਂ, ਬਹੁਤ ਜ਼ਿਆਦਾ।
ਤੁਹਾਨੂੰ ਲੱਗਦਾ ਉਹਨਾਂ ਨੂੰ ਧਮਕਾਇਆ ਗਿਆ ਜੋ ਉਹਦਾ ਸਾਥ
ਹਾਂ, ਜੋ ਉਹਨਾਂ ਨੂੰ ਇਹਨਾਂ ਇਹਨੇ ਜੋ ਕਿਹਾ ਉਹਨਾਂ ਨੇ ਕਹਿ ਤਾ ਹੋਣਾ।
ਮਾਤਾ ਜੀ, ਕੋਈ ਕਾਰਵਾਈ ਕੀ ਮੰਗ ਕਰਦੇ ਹੋ? ਕਾਰਵਾਈ ਦੀ ਕਿਹੜੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮਾਤਾ ਜੀ, ਆਖਰੀ ਸਵਾਲ।
ਬਸ ਮੈਂ ਨਿਆਂ ਮਿਲੇ, ਇਹਨੂੰ ਸ- ਸਮਝ ਆਵੇ, ਅਕਲ ਆਵੇ, ਆਪਣਾ ਜੋ ਹੈ ਬੇ- ਬੇਫਜ਼ੂਲ ਦੀਆਂ ਕਰਦਾ ਪਿਆ ਨਾ ਕਰੇ, ਪੈਸੇ ਦੀ ਬਰਬਾਦੀ ਕਰ ਰਿਹਾ ਨਾ ਕਰੇ, ਬਸ।
ਅੱਛਾ ਮਾਤਾ, ਇੱਕ ਹੋਰ ਸਵਾਲ ਹੈ, ਜਿਸ ਤਰੀਕੇ ਨਾਲ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਪਰਮਾਤਮਾ ਨੂੰ ਪਰ ਉਹ ਵੀ ਪਰਮਾਤਮਾ ਨੂੰ ਮੰਨ ਰਿਹਾ, ਪਰ ਪਰਮਾਤਮਾ ਨੂੰ ਗਾਲਾਂ ਕੱਢ ਰਿਹਾ, ਇਹਨੂੰ ਕਿਵੇਂ ਵੇਖ?
ਬੰਨੇ ਮਨ ਸਭ ਨੂੰ ਮੰਨਣਾ। ਉਹ ਸਿਰਫ ਜੈ ਮਾਤਾ ਦੀ ਨੂੰ ਮੰਨਦਾ ਹੈ।
ਜੈ ਮਾਤਾ ਦੀ ਕੌਣ?
ਕਿਉਂਕਿ ਜੜੀਆਂ ਵੀ ਸ਼ੇਰ ਜੈ ਮਾਤਾ ਸ਼ੇ- ਮਤਲਬ ਮਾਤਾ ਵੈਸ਼ਨੋ ਦੇਵੀ।
ਕਿਹੜੇ ਮਾਤਾ?
ਨਹੀਂ, ਪਰ ਉਹ ਕਹਿੰਦਾ ਮੈਂ ਹਰ ਭਗਵਾਨ ਦੀ ਮਾਤਾ ਨੂੰ ਜੈ ਮਾਤਾ ਦੀ ਕਹਿੰਦਾ, ਹਰ ਪਰਮਾਤਮਾ ਜਿਹੜਾ ਉਹਦੀ
ਉਹ ਫਿਰ ਵੀਡੀਓ ਇੰਨੀਆਂ ਬੰਦਾ ਪਤਾ ਕੀ, ਮੈਂ ਵੀਡੀਓ ਦੀਆਂ ਇੰਨੀਆਂ ਨਹੀਂ ਦੇਖਦੀ ਕਿਉਂਕਿ ਮੈਂ ਆਪ ਡਿਪਰੈਸ਼ਨ ਦੇ
ਮਾਤਾ ਜੀ, ਆਖਰੀ ਸਵਾਲ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਨਾ ਚਾਹੁੰਦੀ ਹਾਂ ਵੀ ਨਿਆਂ ਦਿੱਤਾ ਜਾਵੇ ਮੈਨੂੰ ਬਸ।
ਠੀਕ ਹੈ, ਠੀਕ ਹੈ।
ਠੀਕ ਹੈ ਮਾਤਾ ਜੀ, ਠੀਕ ਹੈ।
ਠੀਕ ਹੈ ਮਾਤਾ ਜੀ, ਧੰਨਵਾਦ।
ਬੈਠੇ ਰਹੋ, ਬੈਠੇ ਰਹੋ।
ਉਹ ਫੜ।